ਸੋ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ, ਪ੍ਰਭੂ ਤੁਹਾਨੂੰ ਬਰਕਤ ਦੇਵੇ। ਤੋਂ ਸਭ ਤੋਂ ਪਹਿਲਾਂ ਅਸੀਂ ਇਸ ਵੀਡੀਓ ਨੂੰ ਵੇਖਾਂਗੇ ਤੇ ਫਿਰ ਗੱਲ ਕਰਾਂਗੇ।
ਰੱਬ ਨੂੰ ਕਿਸੇ ਨੇ ਨਹੀਂ ਦੇਖਿਆ, ਪਰ ਅਮਰੀਕੀ ਪੁਲਾੜ ਏਜੰਸੀ ਨਾਸਾ ਨੇ ਬ੍ਰਹਿਮੰਡ ਦੀ ਇੱਕ ਅਜਿਹੀ ਤਸਵੀਰ ਸ਼ੇਅਰ ਕੀਤੀ ਹੈ ਜਿਸ ਨੂੰ ਦੇਖ ਕੇ ਲੋਕ ਹੈਰਾਨ ਰਹਿ ਗਏ। ਦਰਅਸਲ ਨਾਸਾ ਨੇ ਇਸ ਨੂੰ ਹੈਂਡ ਆਫ ਗੋਡ ਯਾਨੀ ਰੱਬ ਦਾ ਹੱਥ ਕਿਹਾ ਹੈ। ਇਹ ਤਸਵੀਰ ਇਨ੍ਹੀਂ ਦਿਨੀਂ ਕਾਫੀ ਚਰਚਾ ਵਿੱਚ ਹੈ। ਲੋਕ ਪੁੱਛ ਰਹੇ ਹਨ ਕਿ ਸੱਚਮੁੱਚ ਪੁਲਾੜ ਵਿੱਚ ਰੱਬ ਦੇ ਦਰਸ਼ਨ ਹੋ ਰਹੇ ਨੇ? ਇਸ ਤੋਂ ਬਾਅਦ ਨਾਸਾ ਨੇ ਇਸ ਦਾ ਰਾਜ਼ ਖੋਲ੍ਹਿਆ, ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਆਓ ਵੇਖਦੇ ਹਾਂ ਸਾਡੀ ਖਾਸ।
ਤੋ ਵੇਖੋ, ਅਸੀਂ ਇਸ ਵੀਡੀਓ ਨੂੰ ਵੇਖਿਆ ਆ ਤੇ ਵੇਖੋ, ਇਹ ਨਾਸਾ ਦੇ ਵਿਗਿਆਨੀਆਂ ਨੇ ਅੰਤਰਿਕਸ਼ ਦੇ ਵਿੱਚ ਵੇਖਿਆ ਕਿ ਉਹ ਜਿੰਦਾ ਖੁਦਾ ਦਾ ਹੱਥ। ਵੇਖੋ, ਉਹਨਾਂ ਨੇ ਵੀ ਇਹ ਗੱਲ ਨੂੰ ਮੰਨ ਲਿਆ ਕਿ ਇਹ ਹੱਥ ਕਿਹਦਾ ਆ? ਰੱਬ ਦਾ ਹੱਥ। ਹਾਲੇਲੂਇਆ। ਵੇਖੋ, ਤਾਂ ਹੀ ਤੇ ਵੇਖੋ, ਵਿਗਿਆਨ ਸਾਇੰਸ ਜਿਹੜੀ ਆ ਉਹ ਖੁਦਾ ਨੇ ਬਣਾਈ ਹੈ, ਕਿਉਂਕਿ ਇਨਸਾਨ ਨੂੰ ਖੁਦਾ ਨੇ ਬਣਾਇਆ ਤੇ ਸਾਇੰਸ ਵੀ ਸਾਰੀ ਉਹਦੀ ਹੈ, ਪਰ ਸਾਇੰਸ ਉਹਨੂੰ ਚੰਗੀ ਤਰ੍ਹਾਂ ਸਮਝ ਨਹੀਂ ਸਕਦੀ, ਕਿਉਂਕਿ ਉਹ ਖੁਦਾ ਆ ਤੇ ਉਹ ਮਹਾਨ ਆ, ਉਹ ਜਿੰਦਾ ਆ ਤੇ ਉਹ ਸਭ ਦਾ ਕੀ ਆ? ਬਾਪ ਆ। ਵੇਖੋ, ਇਸ ਕਰਕੇ ਵੇਖੋ, ਇਹਨਾਂ ਵਿਗਿਆਨੀਆਂ ਨੇ ਮੰਨ ਲਿਆ ਕਿ ਖੁਦਾ ਦਾ ਅੰਤਰਿਕਸ਼ ਵਿੱਚ ਉਹ ਖੁਦਾ ਦਾ ਕੀ ਆ? ਹੱਥ ਆ। ਤੇ ਵੇਖੋ, ਅਸੀਂ ਹੱਥ ਦੇ ਬਾਰੇ ਅੱਜ ਵਚਨ ਪੜ੍ਹਾਂਗੇ ਕਿ ਵਾਕਿਆ ਪ੍ਰਭੂ ਦਾ ਹੱਥ ਕੀ ਕਹਿੰਦਾ ਆ ਇਸ ਧਰਤੀ ਦੇ ਲੋਕਾਂ ਨੂੰ। ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਪਰਮੇਸ਼ਰ ਨੇ ਇਨਸਾਨ ਨੂੰ ਆਪਣੇ ਸਰੂਪ ਤੇ ਤੇ ਆਪਣੇ ਵਰਗਾ ਬਣਾਇਆ। ਹਾਲੇਲੂਇਆ। ਤੇ ਵੇਖੋ, ਜੇ ਇਨਸਾਨ ਦੇ ਹੱਥ ਨੇ ਤੇ ਉਹ ਜਿੰਦਾ ਖੁਦਾ ਦਾ ਵੀ ਹੱਥ ਆ, ਕਿਉਂਕਿ ਬਣਾਇਆ ਇਨਸਾਨ ਨੂੰ ਉਹਨੇ ਆ। ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਪਰਮੇਸ਼ਰ ਕੀ ਆ? ਨਿਰਾਕਾਰ, ਉਹਦਾ ਕੋਈ ਰੂਪ ਸਰੂਪ ਨਹੀਂ ਹੈ। ਪਰ ਆਪਾਂ ਇੱਕ ਵੀਡੀਓ ਵਿੱਚ ਤੁਹਾਨੂੰ ਦੱਸਿਆ ਸੀ ਕਿ ਵੇਖੋ, ਇਨਸਾਨ ਨੂੰ ਖੁਦਾ ਨੇ ਆਪਣੇ ਸਰੂਪ ਤੇ ਬਣਾਇਆ, ਉਹਦਾ ਇੱਕ ਸਰੀਰ ਵੀ ਆ, ਉਹਦੀਆਂ ਅੱਖਾਂ ਵੀ ਆ, ਉਹਦੇ ਕੰਨ ਵੀ ਆ, ਉਹਦੇ ਨੱਕ ਵੀ ਆ, ਸਾਰਾ ਕੁਝ ਉਹਦਾ, ਕਿਉਂਕਿ ਇਨਸਾਨ ਨੂੰ ਆਪਣੇ ਸਰੂਪ ਤੇ ਖੁਦਾ ਨੇ ਬਣਾਇਆ। ਤੋ ਅੱਜ ਅਸੀਂ ਹੱਥ ਦੇ ਬਾਰੇ ਸਿੱਖਾਂਗੇ ਕਿ ਖੁਦਾ ਦਾ ਹੱਥ ਇਸ ਧਰਤੀ ਦੇ ਲੋਕਾਂ ਨੂੰ ਕੀ ਕਹਿੰਦਾ ਹੈ। ਪੜ੍ਹਾਂਗੇ ਅਸੀਂ ਯਸ਼ਾਇਆ ਨਬੀ ਦੀ ਪੁਸਤਕ, ਉਹਦਾ 59 ਬਾਬ, ਉਹਦੀ 1 ਆਇਤ ਚ ਲਿਖਿਆ, ਵੇਖੋ, ਯਹੋਵਾ ਦਾ ਹੱਥ ਅਜਿਹਾ ਸੋਟਾ ਨਹੀਂ ਕਿ ਉਹ ਬਚਾ ਨਾ ਸਕੇ, ਤੇ ਨਾ ਉਹਦੇ ਕੰਨ ਅਜਿਹੇ ਭਾਰੀ ਕਿ ਉਹ ਨਾ ਸੁਣੇ। ਵੇਖੋ, ਧਰਤੀ ਦੇ ਲੋਕਾਂ ਨੂੰ ਖੁਦਾ ਦਾ ਵਚਨ ਕਹਿੰਦਾ ਕਿ ਵੇਖੋ, ਉਹ ਜਿੰਦਾ ਖੁਦਾ ਦਾ ਹੱਥ ਐਡਾ ਸੋਟਾ ਨਹੀਂ ਆ ਕਿ ਉਹ ਬਚਾ ਨਾ ਸਕੇ। ਵੇਖੋ, ਇਹ ਜਿਹੜਾ ਨਾਸਾ ਵਾਲਿਆਂ ਨੇ ਹੱਥ ਵੇਖਿਆ ਆ, ਬਹੁਤ ਤੁਸੀਂ ਵੀਡੀਓ ਵਿੱਚ ਵੇਖਿਆ ਹੀ ਆ, ਬਹੁਤ ਵੱਡਾ ਹੱਥ ਉਹਨਾਂ ਨੇ ਵੇਖਿਆ ਹੈ। ਹਾਲੇਲੂਇਆ। ਕਿਉਂਕਿ ਵੇਖੋ, ਜਿਹਨੇ ਬਣਾਇਆ ਉਹਦਾ ਹੱਥ, ਜਿਹਨੇ ਪੂਰੀ ਦੁਨੀਆ ਨੂੰ, ਕਾਇਨਾਤ ਨੂੰ ਬਣਾਇਆ, ਉਹਦਾ ਹੱਥ ਕਿੱਡਾ ਵੱਡਾ ਹੋਵੇਗਾ। ਤੇ ਵਚਨ ਕਹਿੰਦਾ ਆ ਕਿ ਵੇਖੋ, ਉਹਦਾ ਹੱਥ ਸੋਟਾ ਨਹੀਂ ਆ ਕਿ ਤੁਹਾਨੂੰ ਬਚਾਵੇ ਨਾ, ਉਹਦੇ ਕੰਨ ਏਡੇ ਬਹਿਰੇ ਨਹੀਂ ਆ ਕਿ ਤੁਹਾਡੀ ਸੁਣੇ ਨਾ। ਹਾਲੇਲੂਇਆ। ਵੇਖੋ, ਪ੍ਰਭੂ ਸਾਰਿਆਂ ਦੀ ਸੁਣਨਾ ਚਾਹੁੰਦਾ ਹੈ, ਪਰ ਸੁਣਨਾ ਉਹ ਚਾਹੁੰਦਾ ਹੈ, ਉਹ ਸਾਰਿਆਂ ਨੂੰ ਬਚਾਉਣਾ ਚਾਹੁੰਦਾ ਹੈ। ਕਿ ਅਸੀਂ ਉਹਦੀ ਮਰਜ਼ੀ ਦੇ ਅਨੁਸਾਰ ਚੱਲਦੇ ਹਾਂ? ਕਿ ਜੋ ਉਹਨੇ ਕਿਹਾ ਆ ਕਿ ਤੁਸੀਂ ਮੇਰੇ ਲਈ ਮੂਰਤੀ ਨਾ ਬਣਾਓ, ਮੇਰੇ ਲਈ ਕੋਈ ਵੀ ਇਹੋ ਜਿਹੀ ਚੀਜ਼ ਨਾ ਬਣਾਓ, ਕੀ ਅਸੀਂ ਮੰਨਦੇ ਹਾਂ? ਹਾਲੇਲੂਇਆ। ਵੇਖੋ, ਇਹਨਾਂ ਗੱਲਾਂ ਦੇ ਬਾਰੇ ਸੋਚਣਾ ਹੈ ਤੇ ਉਹਦੇ ਹੁਕਮਾਂ ਨੂੰ ਪੂਰੇ ਤਰੀਕੇ ਦੇ ਨਾਲ ਮੰਨਣਾ ਹੈ। ਤੇ ਵਚਨ ਕਹਿੰਦਾ ਕਿ ਉਹਦਾ ਹੱਥ ਸੋਟਾ ਨਹੀਂ ਆ ਕਿ ਫਿਰ ਤੁਹਾਨੂੰ ਉਹ ਬਚਾਵੇ ਨਾ ਤੇ ਤੁਹਾਡੀ ਸੁਣੇ ਨਾ। ਹਾਲੇਲੂਇਆ। ਵੇਖੋ, ਹੱਥ ਦੇ ਬਾਰੇ ਅਸੀਂ ਹੋਰ ਵਚਨ ਪੜਾਂਗੇ ਗਿਣਤੀ ਦੀ ਕਿਤਾਬ ਉਹਦਾ 11 ਬਾਬ ਉਹਦੀ 23 ਆਇਤ ਵਿੱਚ ਲਿਖਿਆ, ਯਹੋਵਾ ਨੇ ਮੂਸਾ ਨੂੰ ਆਖਿਆ ਕਿ ਯਹੋਵਾ ਦਾ ਹੱਥ ਸੋਟਾ ਹੋ ਗਿਆ? ਹੁਣ ਤੂੰ ਵੇਖੇਂਗਾ ਕਿ ਮੇਰੀ ਗੱਲ ਤੇਰੇ ਲਈ ਪੂਰੀ ਹੈ ਜਾਂ ਨਹੀਂ। ਵੇਖੋ, ਖੁਦਾ ਨੇ ਮੂਸਾ ਨੂੰ ਕਿਹਾ ਕਿ ਮੇਰਾ ਹੱਥ ਐਡਾ ਸੋਟਾ ਹੋ ਗਿਆ ਕਿ ਮੈਂ ਜਿਹੜੀ ਪਰਜਾ ਨੂੰ ਮੈਂ ਇਜ਼ਰਾਈਲ ਦੇ ਮਿਸਰ ਦੇ ਵਿੱਚੋਂ ਕੱਢ ਕੇ ਲੈ ਕੇ ਆਇਆ ਆ, ਕਿਉਂਕਿ ਉਹਨਾਂ ਨੇ ਕੀ ਕੀਤਾ, ਜਦੋਂ ਖੁਦਾ ਦਾ ਦਾਸ ਮੂਸਾ ਮਿਸਰ ਦੇ ਵਿੱਚੋਂ ਇਜ਼ਰਾਈਲੀ ਲੋਕਾਂ ਨੂੰ ਕੱਢ ਕੇ ਲੈ ਕੇ ਆਇਆ ਤੇ ਰਸਤੇ ਦੇ ਵਿੱਚ ਉਹਨਾਂ ਕੋਲੋਂ ਕੀ ਖਾਣ ਦੇ ਲਈ ਕੋਈ ਵੀ ਚੀਜ਼ ਨਹੀਂ ਰਹੀ। ਉਹਨਾਂ ਨੇ ਬੁੜਬੁੜ ਕੀਤਾ, ਰੋਏ ਕੁਰਲਾਏ ਤੇ ਮੂਸਾ ਦੇ ਅੱਗੇ ਗਿੜਗੜਾਏ ਤੇ ਨਾ ਸਾਡੇ ਕੋਲ ਕੁਝ ਖਾਣ ਲਈ ਆ, ਨਾ ਮਾਸ ਖਾਣ ਲਈ ਆ। ਤੇ ਪ੍ਰਭੂ ਨੇ ਉਹਨੂੰ ਕਿਹਾ, ਉਹਨੇ ਜਾ ਕੇ ਪ੍ਰਭੂ ਦੇ ਅੱਗੇ ਬੇਨਤੀ ਕੀਤੀ ਤੇ ਖੁਦਾ ਨੇ ਮੂਸਾ ਨੂੰ ਕਿਹਾ ਕਿ ਮੇਰਾ ਹੱਥ ਐਡਾ ਸੋਟਾ ਹੋ ਗਿਆ ਕਿ ਉਹ ਬਚਾਵੇ ਨਾ। ਤੇ ਵੇਖੋ, ਅੱਗੇ ਜਦੋਂ ਅਸੀਂ ਵਚਨਾਂ ਨੂੰ ਪੜ੍ਹਦੇ ਹਾਂ ਤੇ ਖੁਦਾ ਨੇ ਹਰ ਇੱਕ ਚੀਜ਼ ਉਹਨਾਂ ਨੂੰ ਖਾਣ ਦੇ ਲਈ ਦਿੱਤੀ। ਭਾਵ ਕਿ ਖੁਦਾ ਨੇ ਆਪਣੇ ਹੱਥ ਦੀ ਤਾਕਤ ਦੇ ਨਾਲ ਖੁਦਾ ਨੇ ਦੱਸਿਆ ਕਿ ਜੇ ਮੈਂ ਤੁਹਾਨੂੰ ਜਿਸ ਮਹਾਨ ਬਲ ਵਾਲੇ ਹੱਥ ਨਾਲ ਕੱਢ ਲਿਆ ਨਾ, ਤੇ ਤੁਹਾਨੂੰ ਮੈਂ ਹਰ ਇੱਕ ਚੀਜ਼ ਦੇਣ ਦੀ ਵੀ ਤਾਕਤ ਰੱਖਦਾ ਹਾਂ। ਤੇ ਖੁਦਾ ਨੇ ਹਰ ਇੱਕ ਚੀਜ਼ ਉਹਨਾਂ ਦੀ ਲੋੜ ਜ਼ਰੂਰਤ ਨੂੰ ਪੂਰੀਆਂ ਕੀਤਾ। ਅੱਜ ਵੀ ਜਿਹੜੇ ਉਹ ਜਿੰਦਾ ਖੁਦਾ ਦੇ ਹੱਥਾਂ ਦੇ ਵਿੱਚ ਪਏ ਨੇ ਤੇ ਉਹਨਾਂ ਨੂੰ ਕਿਸੇ ਵੀ ਚੀਜ਼ ਦੀ ਕਮੀ ਨਹੀਂ ਆਉਣ ਦਿੰਦਾ, ਕਿਉਂਕਿ ਉਹਦਾ ਹੱਥ ਆਪਣੇ ਲੋਕਾਂ ਨੂੰ ਛਡਾਉਂਦਾ ਹੈ। ਉਹਦੇ ਹੱਥ ਦੇ ਵਿੱਚ ਇੰਨੀ ਸਾਮਰਥ ਆ ਕਿ ਉਹ ਹਰ ਇੱਕ ਆਪਣੇ ਚਾਹਣ ਵਾਲੇ ਨੂੰ ਛੁਟਕਾਰਾ ਦੇਵੇ। ਅੱਜ ਵੇਖੋ, ਵਚਨ ਉਹਨਾਂ ਲੋਕਾਂ ਨੂੰ ਕਹਿੰਦਾ ਜਿਹੜੇ ਕਹਿੰਦੇ ਨੇ ਕਿ ਖੁਦਾ ਦਾ ਕੋਈ ਵੀ ਸਰੀਰ ਨਹੀਂ ਆ। ਵੇਖੋ, ਖੁਦਾ ਦਾ ਸਰੀਰ ਆ, ਉਹਦਾ ਹੱਥ ਆ, ਉਹਦਾ ਹੱਥ ਹਰ ਇੱਕ ਨੂੰ ਬਚਾਉਣਾ ਚਾਹੁੰਦਾ ਹੈ। ਪਰ ਗੱਲ ਇਹ ਆ ਕਿ ਕੀ ਅਸੀਂ ਯੀਸ਼ੂ ਮਸੀਹ ਦੇ ਕੋਲੋਂ ਆਉਣਾ ਚਾਹੁੰਦੇ ਆ? ਵੇਖੋ, ਪ੍ਰਭੂ ਦਾ ਕੀ ਆ? ਹੱਥ ਆ। ਅਸੀਂ ਹੱਥ ਦੇ ਬਾਰੇ ਅੱਜ ਸਿੱਖ ਰਹੇ ਹਾਂ। ਵੇਖੋ, ਜਦੋਂ ਅਸੀਂ ਯਸ਼ਾਇਆ ਨਬੀ ਦੀ ਪੁਸਤਕ ਉਹਦਾ 50 ਬਾਬ ਦੀ 2 ਆਇਤ ਵਿੱਚ ਪੜ੍ਹਦੇ ਹਾਂ, ਜਦ ਮੈਂ ਆਇਆ ਤਾਂ ਉੱਥੇ ਕੋਈ ਮਨੁੱਖ ਨਹੀਂ ਸੀ, ਜਦ ਮੈਂ ਪੁਕਾਰਿਆ ਕਿਉਂ ਕੋਈ ਉੱਤਰ ਦੇਣ ਵਾਲਾ ਨਹੀਂ ਸੀ। ਭਲਾ ਮੇਰਾ ਹੱਥ ਇੰਨਾ ਸੋਟਾ ਹੋ ਗਿਆ ਜੋ ਛੁਟਕਾਰਾ ਦੇਣ ਦੇ ਯੋਗ ਨਹੀਂ ਰਿਹਾ?
ਯੋਗ ਨਾ ਰਿਹਾ ਜਾਂ ਛਡਾਉਣ ਦੀ ਮੇਰੀ ਕੋਈ ਸਾਮਰਥ ਨਹੀਂ ਰਹੀ। ਵੇਖੋ, ਮੈਂ ਆਪਣੀ ਘੁਰਕੀ ਨਾਲ ਸਮੁੰਦਰ ਨੂੰ ਸੁਕਾ ਦਿੱਤਾ, ਮੈਂ ਨਦੀਆਂ ਨੂੰ ਉਜਾੜ ਬਣਾ ਦਿੰਦਾ ਹਾਂ ਤੇ ਉਹਨਾਂ ਦੀਆਂ ਮੱਛੀਆਂ ਪਾਣੀ ਨਾ ਹੋਣ ਕਰਕੇ ਬੁਝ ਜਾਂਦੀਆਂ ਹਨ, ਉਹ ਤਿਹਾਈਆਂ ਮਰ ਜਾਂਦੀਆਂ ਹਨ। ਵੇਖੋ, ਪ੍ਰਭੂ ਨੇ ਕਿਹਾ ਕਿ ਮੈਂ ਪੁਕਾਰਿਆ, ਮੈਂ ਪੁਕਾਰਿਆ, ਪਰ ਕਿਸੇ ਨੇ ਵੀ ਮੈਨੂੰ ਉੱਤਰ ਨਾ ਦਿੱਤਾ। ਹਾਲੇਲੂਇਆ। ਪ੍ਰਭੂ ਦਾ ਵਚਨ ਕਹਿੰਦਾ ਕਿ ਮੈਂ ਬਹੁਤ ਸਾਰੇ ਲੋਕਾਂ ਦੇ ਕੋਲੋਂ ਆਪਣਾ ਵਚਨ ਭੇਜਿਆ, ਬਹੁਤ ਸਾਰੇ ਲੋਕਾਂ ਦੇ ਕੋਲੋਂ ਆਪਣੀ ਆਵਾਜ਼ ਭੇਜੀ, ਪਰ ਕਿਸੇ ਨੇ ਵੀ ਮੇਰੇ ਵੱਲ ਧਿਆਨ ਨਹੀਂ ਦਿੱਤਾ। ਅੱਗੇ ਵਚਨ ਕਹਿੰਦਾ, ਪ੍ਰਭੂ ਨੇ ਕਿਹਾ, ਕੀ ਤੁਹਾਨੂੰ ਲੱਗਦਾ ਆ ਕਿ ਮੇਰਾ ਹੱਥ ਛੋਟਾ ਹੋ ਗਿਆ ਕਿ ਜਿਹੜਾ ਤੁਹਾਨੂੰ ਬਚਾਵੇ ਨਾ? ਪ੍ਰਭੂ ਨੇ ਕਿਹਾ ਕਿ ਕੋਈ ਇਨਸਾਨ ਅੱਜ ਮੇਰੀ ਮਰਜ਼ੀ ਦੇ ਨਾਲ ਨਹੀਂ ਚੱਲਣਾ ਚਾਹੁੰਦਾ। ਹਾਲੇਲੂਇਆ। ਭਾਵ ਕਿ ਦੁਨੀਆ ਦੀਆਂ ਮੁਸੀਬਤਾਂ ਦੇ ਵਿੱਚੋਂ ਇਨਸਾਨ ਹਰ ਇੱਕ ਰੱਬ ਤੋਂ ਦੂਰ ਹੋ ਜਾਂਦਾ ਹੈ। ਦੁਨਿਆਵੀ ਚਿੰਤਾ ਦੇ ਕਰਕੇ ਉਹ ਖੁਦਾ ਤੋਂ ਦੂਰ ਹੋ ਜਾਂਦਾ ਹੈ। ਪਰ ਪ੍ਰਭੂ ਦਾ ਵਚਨ ਕਹਿੰਦਾ ਕਿ ਮੇਰਾ ਹੱਥ ਛੋਟਾ ਨਹੀਂ ਹੈ ਕਿ ਤੁਹਾਨੂੰ ਬਚਾਵੇ ਨਾ। ਪ੍ਰਭੂ ਦਾ ਵਚਨ ਕਹਿੰਦਾ ਕਿ ਮੇਰੀ ਘੁਰਕੀ ਦੇ ਨਾਲ, ਮੇਰੀ ਕਹਿੰਦਾ ਘੁਰਕੀ ਦੇ ਨਾਲ, ਹਾਲੇਲੂਇਆ, ਸਮੁੰਦਰ ਸੁੱਕ ਜਾਂਦਾ ਹੈ ਤੇ ਮੈਂ ਨਦੀਆਂ ਨੂੰ ਸੁੱਕੀ ਉਜਾੜ ਬਣਾ ਦਿੰਦਾ ਹਾਂ ਤੇ ਪਾਣੀਆਂ ਨੂੰ ਸੁਕਾ ਦਿੰਦਾ ਤੇ ਮੱਛੀਆਂ ਦੀ ਵਿੱਚ ਬੁੱਸ ਜਾਂਦੀਆਂ ਨੇ। ਹਾਲੇਲੂਇਆ। ਵੇਖੋ, ਅੱਜ ਅਸੀਂ ਇਹ ਵਚਨ ਪੜ੍ਹੇ ਕਿ ਖੁਦਾ ਦਾ ਹੱਥ, ਜੋ ਨਾਸਾ ਨੇ ਵੀ, ਵਿਗਿਆਨੀਆਂ ਨੇ ਵੀ ਮੰਨਿਆ। ਅੱਜ ਮੈਂ ਬਹੁਤ ਸਾਰੀ ਵੀਡੀਓ ਬਣਾਈ, ਬਹੁਤ ਸਾਰੇ ਲੋਕ ਹੀ ਜਿਹੜੇ ਕਹਿੰਦੇ ਵਿਗਿਆਨੀ ਐਦਾਂ ਕਹਿੰਦੇ, ਵਿਗਿਆਨੀ ਐਦਾਂ ਕਹਿੰਦੇ। ਵੇਖੋ ਬਈ, ਵਿਗਿਆਨੀਆਂ ਨੇ ਮੰਨਿਆ ਨਾ, ਨਾਸਾ ਨੇ ਮੰਨਿਆ ਨਾ ਕਿ ਖੁਦਾ ਦਾ ਹੱਥ ਆ, ਤੇ ਵਚਨ ਵੀ ਕਹਿੰਦਾ ਕਿ ਉਹਦਾ ਹੱਥ ਆ ਤੇ ਉਹਦਾ ਹੱਥ ਐਡਾ ਛੋਟਾ ਨਹੀਂ ਆ ਤੇ ਉਹ ਆਪਣੇ ਲੋਕਾਂ ਨੂੰ ਨਾ ਬਚਾਵੇ। ਉਹ ਆਪਣੇ ਲੋਕਾਂ ਨੂੰ ਬਚਾਉਣ ਦੀ ਤਾਕਤ ਰੱਖਦਾ ਹੈ। ਹਾਲੇਲੂਇਆ। ਕਿਉਂਕਿ ਬਹੁਤ ਸਾਰੇ ਭੈਣ ਭਰਾ ਨੇ ਜਿਨ੍ਹਾਂ ਨੇ ਆਪਣੇ ਆਪ ਨੂੰ ਉਹ ਜਿੰਦਾ ਖੁਦਾ ਦੇ ਹੱਥਾਂ ਦੇ ਵਿੱਚ ਦਿੱਤਾ ਹੈ, ਤੇ ਜਿਸ ਜਿਸ ਨੇ ਵੀ ਆਪਣੇ ਆਪ ਨੂੰ ਉਹਦੇ ਜਿੰਦਾ ਜ਼ੋਰਾਵਰ ਤੇ ਮਹਾਨ ਬਲ ਵਾਲੇ ਹੱਥਾਂ ਦੇ ਵਿੱਚ ਦਿੱਤਾ ਹੈ, ਤੇ ਖੁਦਾ ਉਹਨੂੰ ਹਰ ਇੱਕ ਮੁਸੀਬਤ ਵਿੱਚੋਂ ਕੱਢਦਾ ਆ ਤੇ ਉਹਨੂੰ ਛੁਟਕਾਰਾ ਵੀ ਦਿੰਦਾ ਹੈ। ਵੇਖੋ, ਇਹੀ ਉਹ ਹੱਥ ਕਿਹੜਾ ਆ? ਉਹ ਹੱਥ ਹੀ ਯਿਸੂ ਮਸੀਹ ਦਾ ਹੱਥ ਆ। ਹਾਲੇਲੂਇਆ। ਕਿਉਂਕਿ ਆਪਾਂ ਤੁਹਾਨੂੰ ਵਚਨ ਦੱਸਿਆ ਕਿ ਖੁਦਾ ਦਾ ਇੱਕ ਸਰੀਰ ਵੀ, ਉਹਦੀਆਂ ਅੱਖਾਂ ਵੀ, ਉਹਦੇ ਕੰਨ ਵੀ ਆ, ਤੇ ਜਦੋਂ ਤੁਸੀਂ ਪੁਕਾਰਦੇ ਜੇ ਤੇ ਉਹ ਤੁਹਾਡੀ ਸੁਣਦਾ ਵੀ ਆ। ਹਾਲੇਲੂਇਆ। ਇਸ ਕਰਕੇ ਵੇਖੋ, ਵਿਸ਼ਵਾਸ ਦੇ ਵਿੱਚ ਬਣੇ ਰਹੋ। ਪ੍ਰਭੂ ਤੁਹਾਨੂੰ ਆਸ਼ੀਸ਼ ਤੇ ਬਰਕਤ ਦੇਵੇ। ਆਮੀਨ।